ਉਹ ਨਾਲ ਦੇ ਹੋਰ ਫੜ ਲਿਆ ਇੱਕ ਲੈ।
ਕੱਪੜਾ ਹੀ ਸਮਝਾ ਹੀ ਦੇ ਦੇ ਲਾ ਸਾਰਾ
ਉਹ ਹੋਰ ਫੜ ਲਿਆ ਇੱਕ ਲੈ। ਫੜ ਫੜ ਉਹ ਫੜ ਲਿਆ ਨਾਲ ਦੇ ਲੈ ਫਤੇ ਜੋੜਾ ਹੀ ਜੋੜਾ। ਤਿੰਨ ਹੋ ਗਏ ਤੁਹਾਡੀ ਭਾਣ ਦੇ। ਹਾਂ ਤਿੰਨ ਇਕੱਠੇ ਹੀ ਦੇ ਲਾ ਲੈ।
ਕੀ?
ਤਿੰਨ ਹੋ ਗਏ।
ਤਿੰਨ ਹੋ ਗਏ ਇਕੱਠੇ। ਕਹਿੰਦੇ ਹੋ ਦੇ ਲਾ ਲੈ ਕੌੜ ਕੱਢ ਲਿਆ।
ਤਿੰਨ ਹੋ ਗਏ। ਆ ਗਏ।
ਖਬਰਾਂ ਕਿੱਥੋਂ ਆ ਗਏ ਰੱਬ ਜਾਣਦਾ ਹੁਣ ਕਿੱਥੋਂ ਆ ਗਏ।
ਹੁਣ ਤਾਂ ਦੇਖ ਲਿਆ ਆਪਾਂ ਵੀ ਹੁਣ।
ਦੱਬ ਲਿਆ ਉਹਨਾਂ ਉਹਦਾ ਨਾਲ ਦਾ ਹੀ ਆ। ਉਹ ਤ- ਤਿੰਨ ਹੋ ਗਏ ਹਜੇ ਇੱਕ ਹੋਰ ਫੜਿਆ ਇੱਕ ਮਾਰਤਾ ਵੱਡਾ।
ਤੇ ਤੀਜਾ ਇਹ।
ਹਾਂ ਤੀਜਾ ਤਿੰਨ ਹੋ ਗਏ।
ਤੀਜਾ।
ਦੇਖ ਬਣਾ ਬੂਵੀ ਇਹਦੀ ਤਿੰਨ ਹੋ ਗਏ।
ਕੁੜੀਆਂ ਦੂਰ ਹੋ ਜਾ।
ਤਿੰਨ ਹੋ ਗਏ ਲੈ।
ਦੇਖੀ ਹੁਣ ਇਹਦਾ ਮੋਟੇ ਆਣੇ ਦਾ ਮੂੰਹ ਕੱਢਣਾ।
ਲੈ ਆਹ ਤਾਂ ਕਾਲੇ ਨਾਲ ਸੀ ਦੋਨੇ।
ਦੋਨੇ ਕਾਲੇ ਨਾਗ।
ਦੋ ਹੋਰ। ਹੁਣ ਹੱਥ ਚੱਕ ਲਓ।
ਓਹੋ।
ਉਹਦੀ ਹੱਥ ਲੈ ਬੇਟਾ।
ਪਾਥੀਆਂ 'ਚ ਤਾਂ ਤੂੰ ਹੀ ਵੜਦੀ ਆ।
ਆਹ ਪਾਥੀਆਂ ਤੁਸੀਂ ਵੜਦੀ ਆ।
ਲੈ ਹੁਣ ਪੱਠੇ ਪੁੱਠਿਆਂ 'ਚ ਮੱਝਾਂ ਦੇ।
ਬੀਬੀ ਰਾਤ ਨੂੰ ਨੇਰੇ ਸਨੇਰੇ ਲਾਈਟ ਲੈ ਕੇ ਆਇਆ ਕਰੋ ਇੱਧਰ।
ਹਾਂ ਪਾਥੀ ਚ।
ਉਹ ਅੱਜ ਕੱਲ ਪਾਥੀਆਂ ਜੇ ਵੱਧ ਰਹਿੰਦੇ ਨੇ ਤੂੜੀ 'ਚ।
ਹੈਗਾ ਪਾਥੀ ਰਹਿੰਦੇ ਆ ਉਹ। ਆ ਜੋੜਾ ਹੀ ਦੇ ਲਾਉਣ ਜੋੜਾ ਹੋ ਗਿਆ। ਹੁਣ ਇੱਕ ਫੜ ਲਿਆ ਕਾ ਤੇਰੇ ਕੋਲੇ ਹੋਰ ਆ ਕੇ ਦੇ ਲਾ।
ਇਹ ਤਾਂ ਮਿੱਟੀ ਖਾਣਾ ਜਿਹਾ ਸੀਗਾ ਜਿਹੜਾ ਦੂਜਾ ਸੀ ਮਾਰਿਆ ਗਾ।
ਉਹ ਤਾਂ ਪੀਲੇ ਰੰਗ ਦੇ ਇਹ ਕਾਲੇ ਨੇ ਦੋਨੇ ਹੀ ਆ ਦੇ। ਦੋਨੇ ਹੀ ਚੱਕ ਲਏ ਤੇਰੇ ਕਰਕੜੇ
ਹੈ? ਕੀ?
ਲੈ, ਇਹ ਰਹਿੰਦੇ ਇੱਥੇ ਚਰਦੇ ਹੋਣਗੇ ਫਿਰ ਪਾਥੀਆਂ ਜੀ।
ਕੀ ਨੁਕਸਾਨ ਹੋਇਆ ਤਾਂ ਹੈ ਨਹੀਂ ਸੀ ਸਾੜ ਲਿਆ। ਕੀ ਕਰਦੇ? ਕਾਸੇ ਦੀ ਉੱਗਣੀ ਸੀ। ਕਾਸੇ ਦੀ ਉੱਗਣੀ
ਬੰਨ ਲੈ ਨੂੰ ਜੁੜੇ ਜਾਣ। ਡਬਲ ਕਰਕੇ ਬੰਨ੍ਹਦੇ ਆਂ ਦੂਰਾ ਵਾਲਾ।
ਕਈ ਵਾਰੀ ਪਤਾ ਨਹੀਂ ਹੁੰਦਾ ਨਾ।
ਆ ਛੱਡ ਲਾ। ਨਹੀਂ ਆਉਂਦਾ ਕਰੇ ਵੀ ਲੋੜ ਆਣਾ ਜਾਣਾ ਕਿੱਥੇ ਆ। ਬੰਨਿਆ ਗਿਆ। ਝੋੜਾ ਹੋ ਗਿਆ। ਨਾਗਾਂ ਦੇ ਲਾ। ਇੱਕ ਮਾਰਿਆ ਹੁੰਦਾ ਸੀ ਪਠਾਰੀ ਦੇ ਕੋਲ।
ਨਹੀਂ ਤੇ ਉਹ ਉੱਥੇ ਚੜਨ ਲੱਗਿਆ ਉੱਤੇ ਉਹ।
ਇਹ ਤਾਂ ਉਰੇ ਆਹ ਜਿੱਥੇ ਨਹੀਂ ਇਹ ਉੱਥੋਂ
ਚੱਲ ਗਈ।
ਦੁਕਾਨ ਹੀ ਬਸ।
ਨਿਕਲਿਆ ਵਾ ਜਿੱਥੇ ਸਾਡਾ ਉਹ ਨਹੀਂ ਰੱਖਿਆ ਹੋਇਆ।
ਅੱਛਾ।
ਉਹ ਤਾਂ ਉਹਨੇ ਫੜ ਰੱਖਿਆ।
ਉਹ ਕਾਹਨੂੰ ਉਹ ਭੱਜ ਲਿਆ ਕਰਾਂ ਤਾਂ ਉਹ।
ਤਸਲਾ ਜਿਹਾ ਜਿਹਦੇ ਵਿੱਚ ਉਹ ਪਿਆ ਵਾ
ਆਹੋ।
ਹਾਂ।
ਲੋਹਾ ਲੱਪਾ ਪਿਆ ਹੈਗਾ ਉੱਥੋਂ ਨਿਕਲਿਆ ਵਾ ਉਰੇ ਖੁੰਝੇ ਚੋਂ। ਔਰਲੀਆਂ ਵੱਡੀਆਂ
ਬਸ ਕਰ ਮਗਰ
ਕਰਦੇ ਕਰਦੇ ਇਕੱਠਾ ਇਕੱਠਾ।
ਪਾਥੀਆਂ ਚੋਂ ਹੀ ਉਹ ਨਿਕਲਿਆ ਵਾ।
ਨੂੰ ਜਾਈਏ।